ਸਾਥੀ ਮੁਲਾਜ਼ਮ ਦੀ ਰਿਹਾਈ ਦੀ ਮੰਗ ਨੂੰ ਲੈ ਕੇ 30 ਅਗਸਤ ਨੂੰ ਬਠਿੰਡਾ ਦੇ ਸਿਵਲ ਸਰਜਨ ਨੂੰ ਦੇਣਗੇ ਕਾਲੀਆਂ ਝੰਡੀਆਂ ਦੇ ਨਾਲ ਵਿਦਾਇਗੀ। ਅੱਜ ਕੀਤਾ ਗਿਆ ਕਾਲੀਆਂ ਝੰਡੀਆਂ ਲੈ ਕੇ ਰੋਸ ਮਾਰਚ ਅਤੇ ਕਰਨਗੇ 30 ਅਗਸਤ ਨੂੰ ਸੜਕਾਂ ਜਾਮ। ਵੀਰਵਾਰ ਨੂੰ 1 ਵਜੇ ਦੇ ਲਗਭਗ ਮੁਲਾਜ਼ਮ ਆਗੂ ਗਗਨਦੀਪ ਸਿੰਘ ਨੇ ਬੋਲਦਿਆਂ ਕਿਹਾ ਕਿ ਉਹਨਾਂ ਦੇ ਇੱਕ ਸਾਥੀ ਮੁਲਾਜ਼ਮ ਜੋ ਵਿਜੀਲੈਂਸ ਦੀ ਟੀਮ ਵੱਲੋਂ ਨਜਾਇਜ਼ ਹੀ ਗ੍ਰਿਫਤਾਰ ਕੀਤਾ ਗਿਆ ਹੈ, ਉਸ ਨੂੰ ਲੈ ਕੇ ਬਠਿੰਡਾ ਦੇ ਸਿਵਲ ਸਰਜਨ ਵੱਲੋਂ ਸਹੀ ਰਿਪੋਰਟ ਨਹੀਂ ਭੇਜੀ ਗਈ, ਜਿਸ ਨੂੰ ਲੈ ਕੇ 30 ਅਗਸਤ ਨੂੰ ਬਠਿੰਡਾ ਦੇ ਸਿਵਲ ਸਰਜਨ ਡਾਕਟਰ ਤੇਜਵੰਤ ਸਿੰਘ ਢਿੱਲੋਂ ਦੀ ਵਿਦਾਇਗੀ ਪਾਰਟੀ ਹੈ ਅਤੇ ਉਹਨਾਂ ਵੱਲੋਂ ਉਹਨਾਂ ਨੂੰ ਵਿਦਾਇਗੀ ਪਾਰਟੀ ਕਾਲੀਆਂ ਝੰਡੀਆਂ ਦਿਖਾ ਕੇ ਆਪਣੀ ਦਿੱਤੀ ਜਾਵੇਗੀ। ਉਹਨਾਂ ਵੱਲੋਂ ਉਹਨਾਂ ਦੀ ਵਿਦਾਇਗੀ ਪਾਰਟੀ ਦੇ ਕਾਲੀਆਂ ਝੰਡੀਆਂ ਦਿਖਾਈਆਂ ਜਾਣਗੀਆਂ ਅਤੇ ਨਾਲ ਨਾਲ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਸੜਕਾਂ ਵੀ ਜਾਮ ਕੀਤੀਆਂ ਜਾਣਗੀਆਂ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਮੁਲਾਜ਼ਮਾਂ ਵੱਲੋਂ ਆਪਣੇ ਸਾਥੀ ਮੁਲਾਜ਼ਮ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਕਾਲੀਆਂ ਝੰਡੀਆਂ ਦੇ ਨਾਲ ਬਠਿੰਡਾ ਦੇ ਸਿਵਲ ਹਸਪਤਾਲ ਦੇ ਅੰਦਰ ਇੱਕ ਰੋਸ ਮਾਰਚ ਕੀਤਾ ਗਿਆ।
ਰਾਜ ਸਿੰਘ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਰਾਜ ਸਿੰਘ ਨੂੰ ਇਨਸਾਫ ਦਿਓ।
ਕਿੱਥੇ ਆ ਤੂੰ?
ਪੰਜਾਬ ਸਰਕਾਰ ਮੁਰਦਾਬਾਦ।
ਇੱਕ ਮਿੰਟ ਹੋਲਡ ਰੱਖ।
ਬਠਿੰਡੇ ਦਾ
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ ਇਹ?
ਮੇਰਾ ਨਾਮ ਗਗਨਦੀਪ ਹੈ ਜੀ। ਮਾਮਲਾ ਤਕਰੀਬਨ ਸਾਰੇ ਮੀਡੀਆ ਦੇ ਵਿੱਚ ਪਹਿਲਾਂ ਤੋਂ ਹੀ ਚੱਲ ਰਿਹਾ ਹੈ। ਪਿਛਲੇ ਲਗਭਗ 50-51 ਦਿਨਾਂ ਤੋਂ ਜਾਣੀ ਸਿਹਤ ਵਿਭਾਗ ਦੇ ਮੁਲਾਜ਼ਮ ਸਿਵਲ ਸਰਜਨ ਦਫ਼ਤਰ ਬਠਿੰਡਾ ਦੇ ਬਾਹਰ 'ਚ ਬੈਠੇ ਆ। ਉਹਦਾ ਕਾਰਨ ਇਹ ਹੈ ਕਿ ਪਿਛਲੀ 9 ਜੁਲਾਈ ਨੂੰ ਜਾਣੀ ਰਾਜ ਸਿੰਘ ਇੱਥੋਂ ਦੇ ਅਫਸਰਾਂ ਦੇ ਨਾਲ, ਇੱਥੋਂ ਦੀ ਇੱਕ ਸਰਕਾਰੀ ਟੀਮ ਦੇ ਨਾਲ ਲਿੰਗ ਨਿਰਧਾਰਤ ਗਲਤ ਤਰੀਕੇ ਨਾਲ ਜਿਹੜੇ ਲੋਕ ਕਰਦੇ ਆ ਟੈਸਟ, ਉਹਨਾਂ ਦੇ ਉੱਤੇ ਰੇਡ ਕਰਨ ਵਾਸਤੇ ਗਿਆ ਸੀ। ਪਰ ਉੱਥੇ ਜਾ ਕੇ ਇੱਕ ਘਟਨਾਕ੍ਰਮ ਵਾਪਰਿਆ ਬਈ ਜਿਹੜੇ ਅਫਸਰ ਸੀ ਉਹ ਸਾਰੇ ਘਰੇ ਆ ਗਏ, ਪਰ ਜਿਹੜੇ ਰਾਜ ਸਿੰਘ ਸੀ ਉਹਨੂੰ ਵਿਜੀਲੈਂਸ ਨੇ ਮੁਖਬਰ ਦੀ ਗਲਤ ਜਾਣਕਾਰੀ ਦੇ ਕਾਰਨ ਗ੍ਰਿਫਤਾਰ ਕਰ ਲਿਆ। ਅਸੀਂ ਪਿਛਲੇ ਲਗਭਗ 50 ਦਿਨਾਂ ਤੋਂ ਜਾਣੀ ਇਸ ਸੰਘਰਸ਼ ਨੂੰ ਲੜ ਰਹੇ ਹਾਂ। ਉਹਦਾ ਕਾਰਨ ਸਭ ਤੋਂ ਵੱਡਾ ਇਹ ਹੈ ਕਿ ਜਿਹੜੀ ਰੇਡ ਟੀਮ ਹੁੰਦੀ ਆ, ਉਹਨਾਂ ਨੇ ਆ ਕੇ ਇੱਕ ਰਿਪੋਰਟ ਜਿਹੜੀ ਆ ਉਹ ਉੱਚ ਅਧਿਕਾਰੀਆਂ ਨੂੰ ਭੇਜਣੀ ਹੁੰਦੀ ਆ। ਉਹ ਰਿਪੋਰਟ ਦੇ ਵਿੱਚ ਜਾਣੀ ਸਾਰਾ ਕੁਝ ਠੀਕ ਲਿਖਿਆ, ਪਰ ਕੁਝ ਤੱਤ ਜਿਹੜੇ ਆ ਉਹ ਤੋੜ ਮਰੋੜ ਕੇ ਪੇਸ਼ ਕੀਤੇ ਗਏ ਆ। ਜਾਣੀ ਖਾਸ ਕਰਕੇ ਉਹ ਤੱਥ ਜਿਹੜੇ ਰਾਜ ਸਿੰਘ ਨੂੰ ਬਚਾ ਸਕਦੇ ਆ, ਉਹ ਉਸ ਦੇ ਵਿੱਚ ਐਡ ਨਹੀਂ ਕੀਤੇ ਗਏ। ਅਸੀਂ ਉਸ ਦਿਨ ਤੋਂ ਹੀ ਇੱਥੋਂ ਦੇ ਜਿਹੜਾ ਸਿਵਲ ਸਰਜਨ ਹੈ ਬਠਿੰਡਾ, ਉਹਦੇ ਨਾਲ ਗੱਲ ਕਰ ਰਹੇ ਹਾਂ ਤੇ ਉਹਨੂੰ ਕਹਿ ਰਹੇ ਹਾਂ। ਇੱਥੋਂ ਤੱਕ ਕਿ ਜਿਹੜੇ ਕੁਝ ਡਾਕਟਰ ਤੇ ਕੁਝ ਜਥੇਬੰਦੀ ਦੀ ਟੀਮ ਜਿਹੜੀ ਆ, ਉਹ ਜਦੋਂ ਉਹਨਾਂ ਕੋਲ ਜਾਂਦੀ ਆ, ਜਿਹੜੇ ਟੀਮ ਦੇ ਮੈਂਬਰ ਸੀ, ਜਿਨ੍ਹਾਂ ਨੇ ਉਹ ਸਾਰਾ ਕੁਝ ਜਿਨ੍ਹਾਂ ਦੇ ਚਾਰਜ 'ਚ ਸੀ, ਉਹਨਾਂ ਕੋਲੋਂ ਮੰਨਦੇ ਆ ਵੀ ਠੀਕ ਆ, ਰਾਜ ਸਿੰਘ ਠੀਕ ਸੀ, ਉਹਨਾਂ ਨੂੰ ਜਿਹੜੇ ਰਾਜ ਸਿੰਘ ਤੋਂ ਪੈਸੇ ਫੜੇ ਗਏ ਆ ਉਹ ਅਸੀਂ ਫੜਨ ਵਾਸਤੇ ਭੇਜਿਆ ਸੀ। ਜਾਣੀ ਉਹ ਅਨਆਫੀਸ਼ੀਅਲੀ ਇਹ ਗੱਲ ਮੰਨਦੇ ਆ, ਪਰ ਸਿਵਲ ਸਰਜਨ ਕੋਲ ਆ ਕੇ ਉਹ ਗੱਲ ਮੁੱਕਰ ਜਾਂਦੇ ਆ। ਜਾਣੀ ਜਿਹੜੀ ਸਮੁੱਚੀ ਸਾਡੇ ਵੱਲੋਂ ਟੀਮ ਇਸ ਗੱਲ ਦਾ ਪਤਾ ਕਰਨ ਗਈ ਸੀ, ਉਹਨਾਂ ਵੱਲੋਂ ਇਹ ਗੱਲ ਰੱਖੀ ਗਈ ਸਿਵਲ ਸਰਜਨ ਕੋਲ ਵੀ ਇਹ ਗੱਲ ਸਾਡੇ ਕੋਲ ਇਹ ਮੰਨੇ ਆ, ਪਰ ਸਿਵਲ ਸਰਜਨ ਬਠਿੰਡਾ ਵੱਲੋਂ ਇਸ ਸਬੰਧ ਦੇ ਵਿੱਚ ਉਸ ਟੀਮ ਦੇ ਖਿਲਾਫ ਵੀ ਕੋਈ ਕਾਰਵਾਈ ਨਹੀਂ ਕੀਤੀ। ਯਾਨੀ ਸਿਵਲ ਸਰਜਨ ਲਗਾਤਾਰ ਇਸ ਮਸਲੇ ਦੇ ਵਿੱਚ ਮੂਕ ਦਰਸ਼ਕ ਬਣੇ ਹੋਏ ਆ। ਇਸ ਕਰਕੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਵਿੱਚ ਭਾਰੀ ਰੋਸ ਹੈ ਇਸ ਗੱਲ ਦੇ ਉੱਤੇ ਵੀ ਜਿਹੜੀਆਂ ਸਰਕਾਰੀ ਟੀਮਾਂ ਦੇ ਵਿੱਚ ਜਾਣ ਵਾਲੇ ਮੁਲਾਜ਼ਮ ਆ, ਉਹਨਾਂ ਦੀ ਫਿਰ ਸੁਰੱਖਿਆ ਕੀ ਆ? ਤੁਸੀਂ ਤਾਂ ਕੁਝ ਵੀ ਕਹਿ ਕੇ ਮੁੱਕਰ ਸਕਦੇ ਹੋ, ਜਾਣੀ ਅਫਸਰਾਂ ਦੇ ਜ਼ਬਾਨੀ ਹੁਕਮਾਂ ਤੇ ਤਾਂ ਫਿਰ ਬਿਲਕੁਲ ਨਹੀਂ ਜਾਣਾ ਚਾਹੀਦਾ। ਜੇ ਕੋਈ ਜਾਂਦਾ ਤਾਂ ਉਹ ਬਹੁਤ ਵੱਡੇ ਰਿਸਕ 'ਚ ਹੈ ਜਾਂ ਜਾਣੀ ਉਹ ਬਹੁਤ ਵੱਡੀ ਮੁਸੀਬਤ ਆਪਣੇ ਆਪ ਵਾਸਤੇ ਸਹੇੜ ਰਿਹਾ ਹੈ। ਸੋ ਇਸ ਕਰਕੇ ਜਾਣੀ ਮੁਲਾਜ਼ਮ ਜਿਹੜੇ ਆ ਉਹ ਲਗਾਤਾਰ ਪੀੜਤ ਹੋ ਰਹੇ ਆ ਤੇ ਲਗਾਤਾਰ ਰੋਸ 'ਚ ਨੇ।
ਹੁਣ ਤੁਹਾਡੇ ਵੱਲੋਂ ਜਾਇਆ ਜਾਊ ਜੇ ਮਤਲਬ ਇਸ ਤਰ੍ਹਾਂ ਦਾ ਕੋਈ ਆਉਂਦਾ ਤੁਹਾਡੇ ਕੋਲ ਇਸ ਤਰ੍ਹਾਂ ਦਾ ਕੋਈ ਮੈਸੇਜ ਵੀ ਉੱਥੇ ਜਾਣਾ ਟੀਮ ਨਾਲ ਇੱਕ ਦਿਨ ਹੀ?
ਨਹੀਂ, ਉਸ ਤਰ੍ਹਾਂ ਦੇ ਮੈਸੇਜ ਜਿਹੜੇ ਆ ਉਹ ਅਸੀਂ ਤਾਂ ਵਿਰੋਧ ਕੀਤਾ ਹੋਇਆ। ਅਸੀਂ ਕਿਸੇ ਵੀ ਇਸ ਤਰ੍ਹਾਂ ਦੀ ਟੀਮ ਦੇ ਨਾਲ ਜਿਹੜੇ ਆ ਸਾਡੇ ਮੁਲਾਜ਼ਮ ਸਾਥੀ ਜਿਹੜੇ ਆ ਉਹ ਨਹੀਂ ਜਾਣਗੇ। ਔਰ ਨਾਲ ਹੀ ਅਸੀਂ ਇੱਕ ਹੋਰ ਜਿਹੜਾ ਹੈ ਉਹ ਕਰਨ ਜਾ ਰਹੇ ਹਾਂ ਕਿ ਕੱਲ ਨੂੰ 30 ਤਰੀਕ ਨੂੰ ਜਾਣੀ ਅਸੀਂ ਅਰਥੀ ਫੂਕ ਮੁਜ਼ਾਹਰਾ ਵੀ ਕਰਾਂਗੇ, ਸੜਕ ਵੀ ਜਾਮ ਕਰਾਂਗੇ ਔਰ ਨਾਲ ਨਾਲ ਅਸੀਂ ਕਾਲੇ ਝੰਡਿਆਂ ਦੇ ਨਾਲ, ਕਿਉਂਕਿ ਕੱਲ ਨੂੰ ਸਿਵਲ ਸਰਜਨ ਬਠਿੰਡਾ ਦੀ ਵਿਦਾਇਗੀ ਪਾਰਟੀ ਆ, ਉਹਨਾਂ ਨੂੰ ਵਿਦਾਇਗੀ ਜਿਹੜੀ ਆ ਉਹ ਅਸੀਂ ਕਾਲੇ ਝੰਡਿਆਂ ਦੇ ਨਾਲ ਦੇਵਾਂਗੇ, ਕਿਉਂਕਿ ਜੇ ਉਹ ਜਾਣੀ ਸੱਚ ਬੋਲਣ ਦੀ ਹੈਸੀਅਤ ਨਹੀਂ ਰੱਖਦੇ, ਸੱਚ ਬੋਲਣ ਦੀ ਹਿੰਮਤ ਨਹੀਂ ਰੱਖਦੇ, ਤਾਂ ਲਾਜ਼ਮੀ ਤੌਰ ਤੇ ਉਹ ਮਾਣ ਤੇ ਸਨਮਾਨ ਨਾਲ ਆਪਦੇ ਘਰੇ ਜਾਣ ਦੇ ਹੱਕਦਾਰ ਨਹੀਂ ਹੈਗੇ। ਤੇ ਜਥੇਬੰਦੀ ਜਾਂ ਜਿਹੜੇ ਮੁਲਾਜ਼ਮ ਨੇ ਉਹ ਤਾਂ ਇਸ ਗੱਲ ਦੇ ਉੱਤੇ ਬਾਜ਼ਿੱਦ ਹੈ ਕਿ ਤੁਹਾਡੇ ਝੂਠ ਦਾ ਕਰਕੇ ਕਿਸੇ ਬੰਦੇ ਦੀ ਜ਼ਿੰਦਗੀ ਤੇ ਕਿਸੇ ਦਾ ਭਵਿੱਖ ਜਿਹੜਾ ਉਹ ਦਾਅ ਤੇ ਲੱਗਿਆ ਹੋਇਆ, ਕਿਸੇ ਦੇ ਪਰਿਵਾਰ ਦਾ ਭਵਿੱਖ ਦਾਅ ਤੇ ਲੱਗਿਆ ਹੋਇਆ, ਔਰ ਤੁਸੀਂ ਲਗਾਤਾਰ ਝੂਠ ਜਿਹੜਾ ਉਹ ਮੀਡੀਆ 'ਚ ਵੀ ਲੈ ਕੇ ਜਾ ਰਹੇ ਹੋ, ਲਗਾਤਾਰ ਉੱਚ ਅਧਿਕਾਰੀਆਂ ਨੂੰ ਵੀ ਝੂਠ ਤੇ ਓਹਲੇ ਵਿੱਚ ਰੱਖ ਰਹੇ ਹੋ। ਇਸ ਕਰਕੇ ਜਾਣੀ ਤੁਸੀਂ ਮਾਣ ਤੇ ਸਨਮਾਨ ਨਾਲ ਘਰੇ ਜਾਣ ਦੇ ਹੱਕਦਾਰ ਨਹੀਂ। ਇਸੇ ਕਰਕੇ ਅਸੀਂ ਕਾਲੇ ਝੰਡੇ ਲਾ ਕੇ ਪਿਛਲੇ 5 ਦਿਨਾਂ ਤੋਂ ਕਾਲੇ ਰਿਬਨ ਬੰਨ੍ਹ ਕੇ ਵੀ ਜਾਣੀ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਕਾਲੇ ਝੰਡਿਆਂ ਨਾਲ ਵੀ ਅੱਜ ਤੋਂ ਰੋਸ ਪ੍ਰਦਰਸ਼ਨ ਸ਼ੁਰੂ ਆ। ਕੱਲ ਨੂੰ ਅਸੀਂ ਕਾਲੇ ਝੰਡਿਆਂ ਦੇ ਨਾਲ ਵਿਦਾਇਗੀ ਪਾਰਟੀ ਵੀ ਦੇਵਾਂਗੇ, ਸੜਕ ਵੀ ਜਾਮ ਕਰਾਂਗੇ ਤੇ ਅਰਥੀ ਫੂਕ ਮੁਜ਼ਾਹਰਾ ਵੀ ਕਰਾਂਗੇ।